ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਗੁਰੂ ਕੀ ਸਿੱਖ ਸੰਗਤ ਨੂੰ ਫਤਿਹ ਪ੍ਰਵਾਨ ਕਰਨੀ ਜੀ। ਅੱਜ ਆਪਾਂ ਗੁਰਦੁਆਰਾ ਸ੍ਰੀ ਗੁਰੂ ਕਾ ਬਾਗ ਸੁਲਤਾਨਪੁਰ ਸਾਹਿਬ ਲੋਧੀ ਇਸ ਸਥਾਨਾਂ ਤੇ ਦਰਸ਼ਨ ਦੀਦਾਰੇ ਕਰ ਰਹੇ ਹਾਂ। ਸੰਗਤ ਜੀਓ, ਤੁਹਾਨੂੰ ਵੀ ਦਰਸ਼ਨ ਦੀਦਾਰੇ ਕਰਵਾਈਏ ਇਸ ਪਾਵਨ ਪਵਿੱਤਰ ਸਥਾਨ ਦੇ। ਇਹ ਗੁਰਦੁਆਰਾ ਗੁਰੂ ਕਾ ਬਾਗ ਹੈ। ਇਸ ਸਥਾਨ ਤੇ ਧੰਨ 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 ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਅਤੇ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦੇ ਵੱਡੇ ਭੈਣ ਬੇਬੇ ਨਾਨਕੀ ਜੀ ਦਾ ਘਰ ਸੀਗਾ। ਗੁਰੂ ਨਾਨਕ ਦੇਵ ਜੀ ਦਾ ਰਿਹਾਇਸ਼ੀ ਮਕਾਨ ਸੀ ਇਹ। ਇਸ ਸਥਾਨ ਤੇ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦੇ ਵੱਡੇ ਸੁਪੁੱਤਰ ਬਾਬਾ ਸ੍ਰੀ ਚੰਦ ਜੀ ਦਾ ਜਨਮ ਅਤੇ ਛੋਟੇ ਸੁਪੁੱਤਰ ਬਾਬਾ ਲਖਮੀ ਦਾਸ ਜੀ ਦਾ ਜਨਮ ਮਾਤਾ ਸੁਲੱਖਣੀ ਜੀ ਦੇ ਉਦਰ ਤੋਂ ਹੋਇਆ। ਗੁਰਦੁਆਰਾ ਸਾਹਿਬ ਦੀ ਇਮਾਰਤ ਦੇ ਤਹਿਖਾਨੇ ਵਿੱਚ ਪੁਰਾਤਨ ਦੀਵਾਰਾਂ ਵੀ ਦਰਸ਼ਨ ਦੀਦਾਰਿਆਂ ਵਾਸਤੇ। ਸੰਗਤ ਜੀ, ਉਹ ਪਾਵਨ ਪੁਰਾਣਾ ਇਤਿਹਾਸ ਅੰਦਰ ਸੁਸ਼ੋਭਿਤ ਹੈਗਾ ਤੇ ਇਹ ਇੱਥੇ ਇੱਕ ਖੂਹ ਵੀ ਹੈ ਗੁਰਦੁਆਰਾ ਸ੍ਰੀ ਗੁਰੂ ਕੇ ਬਾਗ ਸਾਹਿਬ ਵਿਖੇ। ਆਪ ਜੀ ਦਰਸ਼ਨ ਦੀਦਾਰੇ ਕਰੋ, ਜਿੱਥੇ ਮਹਾਰਾਜ ਨੇ ਖੂਹ ਲਵਾਇਆ, ਸੰਗਤਾਂ ਜਲ ਛਕਦੀਆਂ ਸੀਗੇ ਖੂਹ ਦਾ। ਇਹ ਪਾਵਨ ਉਹ ਪਵਿੱਤਰ ਖੂਹ ਹੈ ਜਿੱਥੇ ਦਰਸ਼ਨ ਦੀਦਾਰੇ ਆਪ ਜੀ ਕਰੋ। ਸੰਗਤ ਜੀਓ, ਇਹ ਗੁਰਦੁਆਰਾ ਸ੍ਰੀ ਗੁਰੂ ਕਾ ਬਾਗ ਹੈ। ਸੰਗਤ ਜੀ, ਇੱਦਾਂ ਦਰਸ਼ਨ ਦੀਦਾਰੇ ਕਰਨ ਵਾਸਤੇ ਆਪਣਾ Gurbani Rabta YouTube channel ਉਹਨੂੰ ਸਬ ਸਬਸਕ੍ਰਾਈਬਰ ਕਰ ਲਿਓ। ਸੰਗਤ ਜੀ, ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਤੇ ਬਣੇ ਰਹੋ ਆਪਣੇ Gurbani Rabta YouTube channel ਦੇ ਨਾਲ। ਸੰਗਤ ਜੀ, ਹੋਰ ਵੀ ਆਪਾਂ ਇਤਿਹਾਸਕ ਸਥਾਨਾਂ ਦੇ ਦਰਸ਼ਨ ਦੀਦਾਰੇ ਕਰਦੇ ਹਾਂ। ਨਾਲ ਮਨ ਦੇ ਵਿੱਚ ਹੁੰਦਾ ਜਿੱਥੇ ਆਪ ਦਰਸ਼ਨ ਦੀਦਾਰੇ ਕਰ ਰਹੇ ਆ ਉੱਥੇ ਗੁਰੂ ਕੀਆਂ ਸਿੱਖ ਸੰਗਤਾਂ ਨੂੰ ਵੀ ਦਰਸ਼ਨ ਦੀਦਾਰੇ ਕਰਵਾਏ ਜਾਣ। ਆਪਣੇ ਚੈਨਲ ਦੇ ਨਾਲ ਬਣੇ ਰਹੋ ਸੰਗਤ ਜੀਓ, ਹੋਰ ਗੁਰਦੁਆਰਾ ਸਾਹਿਬਾਂ ਦਾ ਇਤਿਹਾਸ ਜਾਣਨ ਵਾਸਤੇ। ਸੋ ਭੁੱਲਾਂ ਚੁੱਕਾਂ ਦੀ ਖਿਮਾ ਜੀ। ਆਓ ਤੁਹਾਨੂੰ ਅੰਦਰੋਂ ਵੀ ਪਾ ਪਾਤਸ਼ਾਹ ਜੀ ਦੇ ਉਹ ਜੋ ਪੁਰਾਤਨ ਦੀਵਾਰਾਂ ਹਨ ਉਹਨਾਂ ਦੇ ਦਰਸ਼ਨ ਦੀਦਾਰੇ ਕਰਵਾਉਣੇ ਆ। ਆਜੋ ਸੰਗਤ ਜੀਓ। ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਦੀਆਂ ਅਪਾਰ ਬਖਸ਼ਿਸ਼ਾਂ ਸੰਗਤ ਜੀਓ। ਇੱਥੇ ਸੁਲਤਾਨਪੁਰ ਲੋਧੀ ਇੱਥੇ ਪਾਵਨ ਪਵਿੱਤਰ ਬਹੁਤ ਵੱਡਾ ਇਤਿਹਾਸ ਹੈ ਸੰਗਤ ਜੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦਾ। ਆਓ ਦਰਸ਼ਨ ਦੀਦਾਰੇ ਕਰੋ ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਕਰਵਾਉਣੇ ਆ। ਛੇਤੀ ਛੇਤੀ ਆਪਣੇ ਚੈਨਲ ਨੂੰ ਸਬਸਕ੍ਰਾਈਬਰ ਕਰ ਲਓ।
ਤੇ ਅੱਗੇ ਦੀ ਅੱਗੇ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਹਰ ਘਰ ਦੇ ਅੰਦਰ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਬਾਣੀ ਇਤਿਹਾਸ ਪਹੁੰਚ ਸਕੇ ਜੀ। ਆਓ ਸੰਗਤ ਜੀਓ, ਇੱਧਰ ਜੋ ਪੁਰਾਣੀ ਭੋਰਾ ਸਾਹਿਬ ਹੈ, ਉੱਥੇ ਪਾਵਨ ਪਵਿੱਤਰ ਪੁਰਾਣੀਆਂ ਜੋ ਦੀਵਾਰਾਂ ਹਨ, ਉਹਨਾਂ ਦੇ ਦਰਸ਼ਨ ਦੀਦਾਰੇ ਆਪ ਜੀ ਨੂੰ ਕਰਵਾਉਣੇ ਹੈਗੇ। ਆਜੋ। ਵਾਹਿਗੁਰੂ ਵਾਹਿਗੁਰੂ। ਦਰਬਾਰ ਸਾਹਿਬ ਦੇ ਅੰਦਰ ਸੰਗਤ ਜੀ, ਉਹ ਸੰਗਤ ਬਾਣੀ ਪੜ੍ਹ ਰਹੀ ਸੀ ਤੇ ਇਸ ਕਰਕੇ ਬੋਲਣ ਦਾ ਮਨ ਨਹੀਂ ਕੀਤਾ, ਤਾਂ ਥੋੜ੍ਹਾ ਚਿਰ ਚੁੱਪ ਕਰ ਗਏ ਸੀ। ਆਜੋ ਸੰਗਤ ਜੀਓ। ਇਹ ਸੰਗਤਾਂ ਨਾ ਇਧਰਲੇ ਪਾਸੇ ਦਰਸ਼ਨ ਦੀਦਾਰੇ ਕਰਨ ਵਾਸਤੇ ਆਉਂਦੀਆਂ ਨਹੀਂ ਸੰਗਤ, ਥੋੜ੍ਹੇ ਆਉਂਦੀ ਹੈ ਸੰਗਤ ਜਿਨ੍ਹਾਂ ਨੂੰ ਪਤਾ ਹੈ। ਤੇ ਦਾਸ ਨੇ ਸੋਚਿਆ ਬੜੇ ਟਾਈਮ ਦਾ ਫੁਰਨਾ ਸੀਗਾ ਇਹ ਵੀ ਸੰਗਤ ਜੀ, ਇੰਨਾ ਕਿ ਇਹ ਵੀ ਨਵੀਂ ਇੱਟ ਦਾ ਬਣਿਆ ਹੋਇਆ, ਉਹ ਵਿੱਚ ਇਹਦੇ ਪੁਰਾਣਾ ਜੋ ਥੋੜ੍ਹਾ ਜਿਹਾ ਨਿਸ਼ਾਨੀ ਰਹਿ ਗਈ। ਇਹ ਸਾਰਾ ਸੰਗਤ ਜੀ ਘਰ ਬਣਿਆ ਹੋਇਆ ਸੀਗਾ ਮਹਾਰਾਜ ਦਾ। ਇਹ ਕਾਰ ਸੇਵਾ ਵਾਲੇ ਮਹਾਂਪੁਰਖਾਂ ਦੀ ਦੇਣ ਹੈ, ਜੋ ਪੁਰਾਣੀ ਇਮਾਰਤ ਹੈਗੀ ਉਹ ਪੁਰਾਣੀਆਂ ਨੂੰ ਨਵੀਆਂ ਦੇ ਵਿੱਚ ਤਬਦੀਲ ਕਰੀ ਜਾਂਦੇ ਆ। ਇਹ ਕਾਰ ਸੇਵਾ ਵਾਲਿਆਂ ਦੀ, ਨਾਲੇ ਸਾਡੇ ਤੋਂ ਬੋਰੀਆਂ ਲੈ ਜਾਂਦੇ ਆ, ਮਾਇਆ ਲੈ ਜਾਂਦੇ ਆ, ਅਤੇ ਮਾਇਆ ਲਿਜਾ ਕੇ ਜਿਹੜੀਆਂ ਸਾਡੀਆਂ ਪੁਰਾਣੀਆਂ ਵਿਰਸਾ ਸਾਡਾ, ਪੁਰਾਣਾ ਇਤਿਹਾਸ ਆ ਸਾਡਾ, ਉਹ ਸਾਰਾ ਅਲੋਪ ਕਰੀ ਜਾ ਰਹੇ ਆ ਸੰਗਤ ਜੀ। ਅਤੇ ਸੁਚੇਤ ਹੋਵੋ ਤੁਸੀਂ ਵੀ, ਜਿੱਥੇ ਤੁਹਾਡੇ ਕੋਈ ਵੀ ਨਗਰਾਂ ਦੇ ਵਿੱਚ ਕੋਈ ਪੁਰਾਣੀ ਇਮਾਰਤ, ਕੋਈ ਪੁਰਾਣੀ ਨਿਸ਼ਾਨੀ ਹੈ, ਉੱਥੇ ਸੰਗਤ ਜੀ ਉਹਨੂੰ ਢਾਹ ਕੇ ਨਵਾਂ ਬਣਾਉਣ ਦੀ ਨਾ ਸੋਚੋ, ਉਹਨੂੰ ਸੰਭਾਲਣ ਦੀ ਸੋਚੋ ਵੀ ਸਾਡੇ ਕੋਲੇ ਮਹਾਰਾਜ ਨੇ ਇਮਾਰਤ ਜੋ ਸਾਨੂੰ ਬਖਸ਼ਿਸ਼ ਕੀਤੀ ਹੈ ਵੱਡੇ ਭਾਗਾਂ ਦੇ ਨਾਲ, ਸਾਡੇ ਇਹ ਪੁਰਾਤਨ ਇਮਾਰਤ ਹੈ, ਉਹਨੂੰ ਸੰਭਾਲੋ ਸੰਗਤ ਜੀ, ਉਹਨੂੰ ਢਾਓ ਨਾ, ਉਹਨੂੰ ਨਵੀਂ ਨਾ ਬਣਾਓ, ਉਹ ਆਪਣਾ ਇਤਿਹਾਸ ਨਾ ਛੱਡੀਏ ਸੰਗਤ ਜੀ। ਆਪਾਂ ਇਸ ਚੀਜ਼ਾਂ ਤੋਂ ਸੁਚੇਤ ਹੋਵੋ। ਇੰਨੀ ਕੁ ਦਾਸ ਦੀ ਬੇਨਤੀ ਪ੍ਰਵਾਨ ਕਰਨੀ ਜੀ। ਉਹ ਪਵਿੱਤਰ ਸਥਾਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦਾ ਘਰ ਹੈ ਸੰਗਤ ਜੀ। ਉਹ ਇੱਥੇ ਹੀ ਗੁਰੂ ਨਾਨਕ ਦੇਵ ਜੀ ਨੇ ਭਾਈਆ ਜੈ ਰਾਮ ਜੀ ਅਤੇ ਬੇਬੇ ਨਾਨਕੀ ਜੀ ਦੀ ਬੇਨਤੀ ਤੇ ਸਭ ਤੋਂ ਪਹਿਲਾਂ ਇਸ ਸਥਾਨ ਤੇ ਪਵਿੱਤਰ ਚਰਨ ਪਾਏ ਅਤੇ ਮਾਤਾ ਸੁਲੱਖਣੀ ਜੀ ਦੇ ਸਮੇਤ ਆਪਣੀ ਰਿਹਾਇਸ਼ ਰੱਖੀ ਸੀਗੀ। ਇਸ ਸਥਾਨ ਤੇ ਹੀ ਉਹਨਾਂ ਦੇ ਸਾਹਿਬਜ਼ਾਦੇ ਬਾਬਾ ਸ੍ਰੀ ਚੰਦ ਜੀ ਅਤੇ ਲਖਮੀ ਦਾਸ ਜੀ ਨੇ ਅਵਤਾਰ ਧਾਰਿਆ। ਇੱਥੇ ਹੀ ਇੱਥੇ ਹੀ ਬਾਬਾ ਜੀ ਬੇਬੇ ਨਾਨਕੀ ਜੀ ਤੋਂ ਤਿਆਰ ਕੀਤਾ ਹੋਇਆ ਲੰਗਰ ਛਕਦੇ ਸਨ ਅਤੇ ਉਹ ਯਾਦਗਾਰ ਖੂਹੀ ਅੱਜ ਵੀ ਮੌਜੂਦ ਹੈ, ਜਿਸ ਦਾ ਜਲ ਗੁਰੂ ਜੀ ਦੇ ਲੰਗਰ ਵਿੱਚ ਵਰਤਿਆ ਜਾਂਦਾ ਸੀ। ਇਹ ਉਹ ਪਾਵਨ ਪਵਿੱਤਰ ਸਥਾਨ ਹੈ ਸੰਗਤ ਜੀ, ਆਪ ਜੀ ਦਰਸ਼ਨ ਦੀਦਾਰੇ ਕਰੋ ਸੰਗਤ ਜੀ, ਉਹ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦੇ ਘਰ ਦੇ।
ਵਾਹਿਗੁਰੂ। ਹਾਂ, ਦਰਸ਼ਨ ਦੀਦਾਰੇ ਕਰੋ ਸੰਗਤ ਜੀ। ਬਣੇ ਰਹੋ ਆਪਣੇ Gurbani Rabta YouTube channel ਦੇ ਨਾਲ ਸੰਗਤ ਜੀ, ਹੋਰ ਵੀ ਇਦਾਂ ਦੀਆਂ ਇਤਿਹਾਸਕ ਵੀਡੀਓ ਦੇਖਣ ਵਾਸਤੇ। ਸੋ ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।